ਪੰਜਾਬ ਦੇ ਟੈਕਨੀਕਲ ਕਾਲਜਾਂ ਤੇ ਸ਼ਿਕੰਜਾ ਕੱਸਣ ਦੀ ਤਿਆਰੀ ਪੰਜਾਬ ਸਰਕਾਰ ਕਰ ਰਹੀ ਹੈ, ਕਿਉਂਕਿ ਬਹੁਤ ਸਾਰੇ ਟੈਕਨੀਕਲ ਕਾਲਜਾਂ 'ਚ ਖਾਮੀਆਂ ਹੋਣ ਦੀ ਗੱਲ ਕਹੀ ਜਾ ਰਹੀ ਸੀ ਪਿਛਲੀ ਸਰਕਾਰ ਦੇ ਟਾਈਮ ਵੀ। ਸਾਡੇ ਨਾਲ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਚਰਨਜੀਤ ਚੰਨੀ ਨੂੰ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਟੈਪ ਚੁੱਕਣ ਜਾ ਰਹੇ ਨੇ। ਚੰਨੀ ਸਾਹਿਬ, ਇੱਕ ਚਰਚਾ ਚੱਲ ਰਹੀ ਸੀਗੀ, ਤੁਸੀਂ ਪਹਿਲਾਂ ਲਗਾਤਾਰ ਸਵਾਲ ਵਿਧਾਨ ਸਭਾ 'ਚ ਉਠਾਉਂਦੇ ਹੁੰਦੇ ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਹੁਣ ਤੁਸੀਂ ਮੰਤਰੀ ਹੋ, ਹੁਣ ਕੀ ਕਦਮ ਚੁੱਕਣ ਜਾ ਰਹੇ ਹੋ?
ਮੈਂ ਸਾਰੇ ਕਾਲਜਾਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਕਹਿ ਦਿੱਤਾ ਹੈ ਕਿ ਪੜ੍ਹਾਈ ਹੈ ਜਿਹੜੀ, ਇਹ ਵਪਾਰ ਸਮਝ ਕੇ ਨਾ ਕਰਾਈ ਜਾਵੇ, ਪੜ੍ਹਾਈ ਦਾ ਉੱਚਾ ਮਿਆਰ ਹੋਣਾ ਚਾਹੀਦਾ। ਉਹਦੇ ਵਾਸਤੇ ਸਾਫ਼ ਲਫ਼ਜ਼ਾਂ ਦੇ ਵਿੱਚ ਉਹਨਾਂ ਨੂੰ ਨਿਰਦੇਸ਼ ਦੇ ਦਿੱਤੇ ਗਏ ਹੈ ਕਿ ਜਿਹੜੇ ਕਾਲਜ ਦੀ ਬਿਲਡਿੰਗ, ਜਿਹੜੇ ਕਾਲਜ ਦਾ ਇਨਫਰਾਸਟ੍ਰਕਚਰ, ਜਿਹੜੇ ਕਾਲਜ ਦੀ ਟੀਚਰ ਸਹੀ ਨਹੀਂ ਹੋਣਗੇ, ਉਹ ਕਾਲਜ ਬੰਦ ਕਰ ਦਿੱਤੇ ਜਾਣਗੇ। ਕੁਆਲਿਟੀ ਐਜੂਕੇਸ਼ਨ ਦੇਣਾ ਸਾਡਾ ਮੇਨ ਮਕਸਦ ਹੈ ਕਿ ਪੜ੍ਹਾਈ ਜਿਹੜੀ ਹੋਵੇ, ਉਸ ਤੋਂ ਨਿਕਲ ਕੇ ਬੱਚੇ ਨੂੰ ਪੜ੍ਹਾਈ ਤੋਂ ਬਾਅਦ ਨੌਕਰੀ ਮਿਲੇ। ਇਸ ਕਰਕੇ ਅਸੀਂ ਕਿੱਤਾ ਮੁਖੀ ਪੜ੍ਹਾਈਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ। ਕਾਲਜਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਨਕਲ ਬਿਲਕੁਲ ਬੰਦ ਕਰੋ ਔਰ ਜਿਹੜੇ ਪੈਸੇ ਲੈ ਰਹੇ ਆ, ਉਹਦਾ ਫੀਸ ਸਟਰਕਚਰ ਹੈ ਜਿਹੜਾ, ਉਹਨਾਂ ਦੀ ਫੀਸਾਂ ਉਹ ਨਿਰਧਾਰਤ ਕਰ ਰਹੇ ਹੈ ਕਿ ਬਿਨਾਂ ਮਤਲਬ ਤੋਂ ਗਰੀਬ ਬੰਦਾ ਜਾਂ ਕੋਈ ਵੀ ਮਾਪੇ ਲੁੱਟੇ ਨਾ ਜਾਣ।
ਤੇ ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ ਕਿ ਕਿੰਨੇ ਕਾਲਜ ਅਜਿਹੇ ਹਨ ਜਿਹੜੇ ਕੋਈ ਖਾਮੀਆਂ ਕਰ ਰਹੇ ਨੇ ਤੁਹਾਡੇ ਧਿਆਨ 'ਚ? ਕਿਉਂਕਿ ਜੋ ਤੁਸੀਂ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਮਸਲੇ ਉਠਾਉਂਦੇ ਸੀ, ਉਦੋਂ ਵੀ ਕੁਝ ਲੋਕਾਂ ਨੇ ਲਿਆਂਦੇ ਹੋਣਗੇ ਕਿ ਕਿੰਨੇ ਕਾਲਜ ਨੇ, ਕਿਸ ਤਰ੍ਹਾਂ ਦੇ ਕਾਲਜ ਨੇ ਇਹ?
ਇਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਇਸ ਨੂੰ ਵਪਾਰ ਸਮਝ ਕੇ ਬਹੁਤ ਸਾਰੇ ਕਾਲਜ ਖੁੱਲ੍ਹ ਗਏ ਹੈ, ਲੇਕਿਨ ਉਹਨਾਂ ਨੇ ਉਸ ਲੈਵਲ ਦਾ ਪੜ੍ਹਾਈ ਦੇ ਸਾਧਨ ਅੰਦਰ ਨਹੀਂ ਦਿੱਤੇ। ਇਸ ਕਰਕੇ ਅਸੀਂ ਸਾਰਿਆਂ ਦੀ ਦੁਬਾਰੇ ਤੋਂ ਚੈਕਿੰਗ ਕਰਾ ਰਹੇ। ਜਿਹੜੇ ਕਾਲਜਾਂ ਵਿੱਚ ਸਹੀ ਨਹੀਂ ਪਾਏ ਜਾਣਗੇ, ਉਹਨਾਂ ਨੂੰ ਬੰਦ ਕਰ ਦੇਵਾਂਗੇ ਜਾਂ ਉਹ ਮਜਬੂਰ ਕਰਾਂਗੇ ਉਹਨਾਂ ਨੂੰ ਕਿ ਉਹ ਸਹੀ ਪੜ੍ਹਾਈ ਬੱਚਿਆਂ ਨੂੰ ਦੇਣ ਔਰ ਸਹੀ ਫੀਸਾਂ ਲੈਣ, ਜ਼ਿਆਦਾ ਫੀਸਾਂ ਨਾ ਲੈਣ।
ਜਿਹੜੀ ਇਹ ਚੈੱਕ ਕਰਨ ਵਾਲੀ ਟੀਮ ਹੋਊਗੀ, ਕੌਣ ਹੋਊਗੀ? ਜਿਹੜੀ ਤੁਸੀਂ ਟੀਮ ਦਾ ਗਠਨ ਕਰੋਗੇ, ਜਿਹੜੀ ਟੀਮ ਕਾਲਜਸ ਨੂੰ ਚੈੱਕ ਕਰੂਗੀ, ਉਹ ਉਹ ਕਿਹੜੀ ਟੀਮ ਹੋਊਗੀ? ਯਾਨੀ ਉਹ ਕਿਸੇ ਆਈਏਐਸ ਲੈਵਲ ਦੇ ਅਧਿਕਾਰੀ ਹੋਣਗੇ, ਪੀਸੀਐਸ ਹੋਣਗੇ ਜਾਂ ਕੌਣ ਹੋਣਗੇ ਉਹ?
ਅਸੀਂ ਸਪੈਸ਼ਲ ਟਾਸਕ ਫੋਰਸ ਇਸ ਵਾਸਤੇ ਬਣਾ ਰਹੇ ਹਾਂ ਤੇ ਹਰ ਕਾਲਜ ਨੂੰ ਚੈੱਕ ਕਰ ਰਹੇ ਹਾਂ। ਇਹਦੇ ਵਿੱਚ ਸਾਡੇ ਕਾਲਜ ਦੇ ਨੁਮਾਇੰਦੇ ਵੀ ਹੋਣਗੇ, ਯੂਨੀਵਰਸਿਟੀ ਦੇ ਨੁਮਾਇੰਦੇ ਵੀ ਹੋਣਗੇ ਤੇ ਬਾਹਰੋਂ ਵੀ ਕੁਝ ਐਸੀ ਐਸੇ ਬੰਦੇ ਲੈ ਰਹੇ ਹਾਂ ਜਿਹੜੇ ਇਸ ਗੱਲ ਦੇ ਮਾਹਰ ਹੈ। ਉਹ ਸਾਨੂੰ ਕੌਨਫੀਡੈਂਸ਼ੀਅਲ ਰਿਪੋਰਟ ਦੇਣਗੇ ਕਿ ਫਲਾਣੇ ਕਾਲਜ ਦੇ ਵਿੱਚ ਹੈ ਕਿ ਨਹੀਂ ਹੈ, ਤਾਂ ਕਿ ਸਾਡੇ ਅਫਸਰ ਵੀ ਜਿਹੜੇ ਜਾ ਰਹੇ ਹੈ, ਉਹ ਵੀ ਉਹਨਾਂ ਦੇ ਨਾਲ ਮਿਲ ਕੇ ਸਾਨੂੰ ਗਲਤ ਰਿਪੋਰਟ ਨਾ ਦੇ ਦੇਣ।
ਕਈ ਵਾਰ ਸ਼ੰਕਾ ਜਤਾਈ ਜਾਂਦੀ ਹੈ, ਕੁਝ ਕਾਲਜਸ ਕਹਿੰਦੇ ਨੇ ਕਿ ਕਈ ਵਾਰ ਜਾਣਬੁੱਝ ਕੇ ਵੀ ਕੁਝ ਅਥਾਰਟੀਜ਼ ਤੰਗ ਕਰਦੀਆਂ ਨੇ ਉਹਨਾਂ ਨੂੰ, ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ। ਜਿਹੜੇ ਕਈ ਚੰਗੇ ਕਾਲਜ ਵੀ ਨੇ ਜਿਨ੍ਹਾਂ ਦੀ ਕ੍ਰੈਡੀਬਿਲਟੀ ਵੀ ਹੈਗੀ, ਤਾਂ ਇਹਦੇ ਲਈ ਕੀ ਕਦਮ ਚੁੱਕੋਗੇ ਕਿ ਕਈ ਵਾਰ ਕੋਈ ਅਧਿਕਾਰੀ ਆਪਣੇ ਲੈਵਲ ਦੇ ਉੱਤੇ ਮੰਤਰੀ ਤੋਂ ਸਾਈਡ ਤੇ ਜਾ ਕੇ ਆਪਣੇ ਲੈਵਲ ਦੇ ਉੱਤੇ ਚੀਜ਼ਾਂ ਕਰਨ ਲੱਗ ਜਾਂਦੇ ਨੇ?
ਬਿਲਕੁਲ ਸਿੱਧਾ ਜਿਹਾ ਹਿਸਾਬ ਹੈ। ਮੈਂ ਉਹਨਾਂ ਨੂੰ ਦੱਸਦਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਹੈ, ਨਾ ਪੈਸੇ ਖਾਣੇ ਆ, ਨਾ ਤੁਹਾਨੂੰ ਖਾਣ ਦੇਣੇ ਆ। ਬਿਲਕੁਲ ਸਹੀ ਜੋ ਬੈਨੀਫਿਟ ਆ ਉਹ ਬੱਚੇ ਨੂੰ, ਵਿਦਿਆਰਥੀ ਨੂੰ ਪਹੁੰਚਣੇ ਚਾਹੀਦੇ ਹੈ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਹੇਰਾਫੇਰੀ ਟੈਕਨੀਕਲ ਐਜੂਕੇਸ਼ਨ ਵਿੱਚ ਨਹੀਂ ਹੋਏਗੀ, ਇਸ ਗੱਲ ਦੀ ਮੈਂ ਗਰੰਟੀ ਦਿੰਦਾ।
ਸਕਾਲਰਸ਼ਿਪ ਦੇ ਮਾਮਲੇ ਜਦੋਂ ਆਏ ਸੀ ਪਿਛਲੇ ਸਮੇਂ ਦੇ ਅੰਦਰ, ਤਾਂ ਟੈਕਨੀਕਲ ਕਾਲਜਾਂ ਦੀ ਵੀ ਗੱਲ ਆਈ ਸੀਗੀ ਕਿ ਬਹੁਤ ਵੱਡੇ ਘਪਲੇ ਉੱਥੇ ਵੀ ਹੋਏ ਨੇ। ਉਹਦੇ ਬਾਰੇ ਕੋਈ ਤੁਸੀਂ ਹੁਣ ਤੱਕ ਰਿਪੋਰਟ ਮੰਗੀ ਹੋਵੇ ਜਾਂ ਆਉਣ ਵਾਲੇ ਦਿਨਾਂ 'ਚ ਉਹਦੇ ਤੇ ਕੁਝ ਹੋਣ ਜਾ ਰਿਹਾ ਹੋਵੇ?
ਮੈਂ ਸਮਾਜਿਕ ਵਿਭਾਗ ਤੋਂ ਮੰਗਿਆ, ਵੈਲਫੇਅਰ ਡਿਪਾਰਟਮੈਂਟ ਚੋਂ ਮੰਗਿਆ ਕਿ ਉਹਦੇ ਬਾਰੇ ਰਿਪੋਰਟ ਦਿਓ। ਵਿਜੀਲੈਂਸ ਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ, ਉਹਨਾਂ ਨੂੰ ਮੈਂ ਲਿਖ ਕੇ ਭੇਜਿਆ ਕਿ ਇਸ ਨੂੰ ਸਖਤੀ ਨਾਲ ਨਜਿੱਠਿਆ ਜਾਵੇ, ਜਿਨ੍ਹਾਂ ਨੇ ਗਰੀਬ ਬੱਚਿਆਂ ਦੇ ਵਜ਼ੀਫੇ ਖਾਧੇ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਤੇ ਖਾਸ ਤੌਰ ਦੇ ਉੱਤੇ ਇੱਕ ਤੁਸੀਂ ਸਕਾਲਰਸ਼ਿਪ ਦੀ ਗੱਲ ਚੱਲ ਰਹੀ ਹੈ ਕਿ ਕੈਪਟਨ ਦੀ ਸਰਕਾਰ ਇੱਕ ਸਕਾਲਰਸ਼ਿਪ ਲੈ ਕੇ ਆ ਰਹੀ ਹੈ ਉਹ ਬੱਚਿਆਂ ਲਈ ਜਿਹੜੇ ਜ਼ਿਆਦਾ ਪਰਸੈਂਟੇਜ ਲੈ ਕੇ ਜਾਣਗੇ। ਕਿੰਨੀ ਪਰਸੈਂਟੇਜ ਤੱਕ ਉਹ ਬੱਚੇ ਹੋਣਗੇ ਔਰ ਕਿੰਨੇ ਕੁ ਬੱਚੇ ਇਹੋ ਜਿਹੇ ਆਇਡੈਂਟੀਫਾਈ ਕਰੋਗੇ?
ਅਸੀਂ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੇ ਬੱਚੇ ਨੰਬਰ ਲੈ ਕੇ ਆਉਂਦੇ ਆ, ਉਹਨਾਂ ਨੂੰ ਜਿੰਨੇ ਜਿੰਨੇ ਉਹਨਾਂ ਦੇ ਨੰਬਰ ਵਧਣਗੇ, ਉਸ ਹਿਸਾਬ ਦੇ ਨਾਲ ਸਕਾਲਰਸ਼ਿਪ ਦੀ ਜਿਹੜੀ ਅਮਾਉਂਟ ਆ ਉਹ ਵੱਧਦੀ ਜਾਏਗੀ। ਇਹ ਮੁੱਖ ਮੰਤਰੀ ਜੀ ਵੱਲੋਂ ਸਕੀਮ ਲਿਆਂਦੀ ਜਾ ਰਹੀ ਹੈ, ਮੁੱਖ ਮੰਤਰੀ ਜੀ ਦੇ ਨਾਮ ਤੇ ਸਕੀਮ ਚੱਲੇਗੀ।
ਇੱਕ ਲਾਸਟ ਸਵਾਲ ਚੰਨੀ ਜੀ, ਖਾਸ ਤੌਰ ਦੇ ਉੱਤੇ ਜਿਵੇਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਆ, ਬਹੁਤ ਸਾਰੀਆਂ ਪੰਜਾਬ 'ਚ ਇਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ, ਕਾਲਜਸ ਨੇ ਜਿਨ੍ਹਾਂ ਦੀ ਕ੍ਰੈਡੀਬਿਲਟੀ ਬੜੀ ਲੋ ਆ, ਜਿਹੜੀ ਤੁਸੀਂ ਕਿਹਾ ਗਿਆ ਕਿ ਕੁਆਲਿਟੀ ਐਜੂਕੇਸ਼ਨ ਦਿੰਦੇ, ਕੁਆਂਟੀਟੀ ਆ, ਖੁੰਬਾਂ ਵਾਂਗੂ ਜਿਹੜੇ ਕਾਲਜ ਤੇ ਯੂਨੀਵਰਸਿਟੀਆਂ ਹੋ ਗਈਆਂ, ਉਹਨਾਂ ਦੇ ਲਈ ਕੋਈ ਖਾਸ ਤੁਸੀਂ ਤਜਵੀਜ਼ ਲਿਆ ਰਹੇ ਹੋ ਜਾਂ ਉਹਨਾਂ ਲਈ ਖਾਸ ਕੋਈ ਡਾਇਰੈਕਸ਼ਨਸ ਆਉਣ ਵਾਲੇ ਸਮੇਂ 'ਚ ਹੈਗੀਆਂ ਨੇ?
ਦੇਖੋ, ਮੇਨ ਗੱਲ ਹੈਗੀ ਹੈ ਕਿ ਜਿਹੜਾ ਬੱਚਾ ਪੜ੍ਹ ਕੇ ਨਿਕਲਦਾ ਹੈ ਉਹ ਇੰਨਾ ਕੁ ਐਫੀਸ਼ੀਐਂਟ ਹੋਵੇ ਕਿ ਉਹ ਆਪਣਾ ਵੀ ਕੰਮ ਕਰ ਸਕੇ ਤੇ ਚੰਗੀ ਫੈਕਟਰੀ ਨੂੰ ਕੰਮ ਦੇਣ ਲਈ ਵੀ ਤਿਆਰ ਹੋਵੇ। ਸਾਡੇ ਪਾਸ ਅੱਜ ਇੰਜੀਨੀਅਰ ਹੈ, ਮਾਸਟਰ ਨਹੀਂ ਹੈ। ਜਿਹੜੇ ਪੜ੍ਹਾਉਣ ਵਾਲੇ ਆ ਉਹਨਾਂ ਨੂੰ ਪੜ੍ਹਾਉਣ ਦੀ ਟ੍ਰੇਨਿੰਗ ਨਹੀਂ ਹੈ। ਇਸ ਕਰਕੇ ਕਾਫੀ ਕੰਮ ਅਸੀਂ ਇਸ ਫੀਲਡ ਦੇ ਵਿੱਚ ਕਰ ਰਹੇ ਹੈ। ਟੀਚਰਾਂ ਦੀ ਵੀ ਟ੍ਰੇਨਿੰਗ ਕਰ ਰਹੇ ਹੈ, ਵਿਦਿਆਰਥੀ ਵੀ ਥੱਲਿਓਂ ਸਟਾਫ ਚੰਗਾ ਨਹੀਂ ਆ ਰਿਹਾ, ਥੱਲੇ ਦੀ ਵੀ ਖਿਚਾਈ ਹੋ ਰਹੀ ਹੈ। ਪੜ੍ਹਾਈ ਹੀ ਇੱਕ ਐਸਾ ਮਾਧਿਅਮ ਹੈ ਜਿਹਦੇ ਨਾਲ ਸਾਡਾ ਪੰਜਾਬ ਅਮੀਰ ਹੋ ਸਕਦਾ। ਇਸ ਲਈ ਅਸੀਂ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਅੱਛੇ ਉੱਦਮ ਲੈ ਕੇ ਆ ਰਹੇ ਹਾਂ। Thank you ਜੀ।
ਸੋ ਇਹ ਸਨ ਚਰਨਜੀਤ ਚੰਨੀ, ਜਿਨ੍ਹਾਂ ਦਾ ਕਹਿਣਾ ਕਿ ਖਾਸ ਤੌਰ ਉੱਤੇ ਉਹ ਟੈਕਨੀਕਲ ਕਾਲਜ ਬੰਦ ਕੀਤੇ ਜਾਣਗੇ ਜਿਹੜੇ ਸ਼ਰਤਾਂ ਪੂਰੀਆਂ ਨਹੀਂ ਕਰਦੇ। ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।